ਦੋਸਤੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਅੱਜ ਤੁਹਾਡੇ ਨਾਲ ਦੋ ਬੰਦਿਆਂ ਦੇ ਬਾਰੇ ਗੱਲ ਕਰਨਾ ਚਾਹੁੰਦਾ ਹੈਗਾ ਵਾਂ। ਉਹਦੇ ਉੱਤੇ ਅਮਰੀਕਾ ਨੇ ਕੀ ਐਕਸ਼ਨ ਲਿਆ ਹੈਗਾ, ਉਹ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਹੈਗਾ। ਦੋ ਬੰਦੇ ਕਿਹੜੇ ਹੈਗੇ ਆ? ਇੱਕ ਦਾ ਨਾਮ ਹੈਗਾ ਹਰਦੀਪ ਸਿੰਘ ਨਿੱਝਰ ਔਰ ਦੂਸਰੇ ਦਾ ਨਾਮ ਹੈਗਾ ਗੁਰਪਤਵੰਤ ਸਿੰਘ ਪੰਨੂ। ਇਹ ਦੋਨੋਂ ਹੀ ਖਾਲਿਸਤਾਨ ਨੂੰ ਸਪੋਰਟ ਕਰਦੇ ਹੈ ਔਰ ਕੈਨੇਡੀਅਨ ਗਵਰਨਮੈਂਟ ਨੇ ਪਿਛਲੇ ਕਈ ਮਹੀਨਿਆਂ ਤੋਂ ਕੈਨੇਡੀਅਨ ਗਵਰਨਮੈਂਟ ਕਹਿ ਰਹੀ ਹੈਗੀ ਹੈ ਕਿ ਜਿਹੜਾ ਨਿੱਝਰ ਹੈਗਾ, ਉਹ Canada ਦੇ ਵਿੱਚ ਰਹਿ ਰਿਹਾ ਸੀ, ਉਹਦੇ ਉੱਤੇ ਇੰਡੀਅਨ ਗਵਰਨਮੈਂਟ ਨੇ ਉਹਦੇ ਉੱਤੇ ਹਮਲਾ ਕਰਵਾ ਕੇ ਉਹਦਾ ਮਰਡਰ ਕਰਵਾਇਆ ਹੈਗਾ। ਔਰ ਇਸੇ ਤਰ੍ਹਾਂ ਦੇ ਨਾਲ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਅਮਰੀਕਾ ਦੇ ਵਿੱਚ ਹਮਲਾ ਕਰਵਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਲਾਸਟ ਈਅਰ ਨਵੰਬਰ ਦੇ ਵਿੱਚ। ਤਾਂ ਉਹਨੂੰ ਤਾਂ ਅਮਰੀਕਨ ਏਜੰਸੀ ਨੇ ਬਚਾ ਲਿਆ ਸੀ, ਪਰ ਕੈਨੇਡੀਅਨ ਏਜੰਸੀ ਜਿਹੜੀਆਂ ਹੈਗੀਆਂ, ਉਹ ਨਿੱਝਰ ਨੂੰ ਨਹੀਂ ਬਚਾ ਸਕੀਆਂ ਸੀ। ਇਹਨਾਂ ਨੂੰ ਦੋਨੋਂ ਨੂੰ ਜਿਹੜੀ ਇੰਡੀਅਨ ਗਵਰਨਮੈਂਟ ਹੈਗੀ ਹੈ, ਉਹ ਮੰਨਦੀ ਹੈਗੀ ਹੈ ਕਿ ਇਹ ਟੈਰਰਿਸਟ ਹੈਗੇ ਆ। ਹਾਲਾਂਕਿ ਟੈਰਰਿਜ਼ਮ ਦੀ ਕੋਈ ਡੈਫੀਨੇਸ਼ਨ ਨਹੀਂ ਹੈਗੀ। ਮੈਂ ਤੁਹਾਨੂੰ ਦੱਸਦਾ ਹੈਗਾ ਵਾਂ ਕਿ ਟੈਰਰਿਜ਼ਮ ਦੀ ਕੋਈ ਡੈਫੀਨੇਸ਼ਨ ਨਹੀਂ, but Indian government considers both of them as terrorist. ਤਾਂ ਇਹਨਾਂ ਨੂੰ ਦੂਸਰੇ ਕੰਟਰੀ ਦੇ ਵਿੱਚ ਕਿਉਂਕਿ ਇਹ ਰਹਿ ਰਹੇ ਹੈਗੇ ਸੀ, ਇਹਨਾਂ ਦੇ ਉੱਤੇ ਇੱਥੇ ਬਹਿ ਕੇ ਇੰਡੀਆ ਦੇ ਵਿੱਚ ਕੋਈ ਲਾਅ ਜਾਂ ਉਹਦੇ ਉੱਤੇ ਕੋਈ ਮੁਕੱਦਮਾ ਨਹੀਂ ਚੱਲ ਸਕਦਾ ਹੈਗਾ। ਤਾਂ ਇਸ ਲਈ ਇੰਡੀਅਨ ਗਵਰਨਮੈਂਟ ਨੇ ਉੱਥੇ Canada ਦੇ ਵਿੱਚ ਔਰ ਅਮਰੀਕਾ ਦੇ ਵਿੱਚ ਜਾ ਕੇ ਇਹਨਾਂ ਦੇ ਉੱਤੇ ਹਮਲੇ ਕਰਵਾਏ ਹੈਗੇ। These are the accusations by the Canadian and American government. ਉਹ ਦੋਨੋਂ ਕਹਿ ਰਹੀਆਂ। Canada ਦੇ ਵਿੱਚ ਤਾਂ Justin Trudeau ਜਿਹੜਾ ਹੈਗਾ ਉੱਥੇ ਦਾ ਪੀਐਮ, ਉਹ ਪਿਛਲੇ ਸਾਲ ਤੋਂ ਕਹਿ ਰਿਹਾ ਹੈਗਾ ਕਿ ਇਹ ਜਿਹੜਾ ਨਿੱਜਰ ਦਾ ਮਰਡਰ ਹੈਗਾ, ਇਹ ਇੰਡੀਅਨ ਗਵਰਨਮੈਂਟ ਦੇ ਕਹਿਣ ਦੇ ਉੱਤੇ ਹੋਇਆ, ਯਾਨੀ ਕਿ ਮੋਦੀ ਗਵਰਨਮੈਂਟ ਦੇ ਕਹਿਣ ਦੇ ਉੱਤੇ ਹੋਇਆ। ਔਰ ਉਹਨੇ ਕੁਝ ਐਵੀਡੈਂਸ ਵੀ ਦਿਖਾਏ ਹੈਗੇ ਆ। ਉਹ ਸਿਗਨਲ ਇੰਟਰਸੈਪਟ ਕਰਦੇ ਹੈਗੇ, ਉਹ ਉਹਨੇ ਦੱਸਿਆ ਹੈਗਾ ਕਿ ਸਾਨੂੰ ਪਤਾ ਚੱਲਿਆ ਹੈਗਾ ਕਿ ਇਹਦੇ ਮਰਡਰ ਤੋਂ ਪਹਿਲੇ ਇਹ ਵਾਲੇ ਇਹ ਵਾਲੇ ਬੰਦਿਆਂ ਨੇ ਆਪਸ ਦੇ ਵਿੱਚ ਇਸ ਤਰ੍ਹਾਂ ਗੱਲ ਕੀਤੀ ਸੀ। ਪਰ ਇਸੇ ਤਰ੍ਹਾਂ ਦੇ ਨਾਲ ਪੰਨੂ ਨੂੰ ਅਮਰੀਕਾ ਦੇ ਵਿੱਚ ਉਹਨਾਂ ਨੇ ਏਜੰਸੀਜ਼ ਨੇ ਬਚਾ ਲਿਆ ਹੈਗਾ, ਇਹ ਪਤਾ ਲਗਾ ਕੇ ਕਿ ਉਹਦਾ ਮਰਡਰ ਹੋ ਸਕਦਾ ਹੈਗਾ। ਹੁਣ ਕੀ ਹੋਇਆ ਹੈਗਾ ਇਹ ਕੇਸ ਦੇ ਵਿੱਚ? ਅੱਗੇ ਕੀ ਹੋਇਆ ਹੈਗਾ ਕਿ 2 ਦਿਨ ਪਹਿਲੇ ਉੱਥੇ ਇੱਕ ਅਮਰੀਕਾ ਦੇ ਵਿੱਚ USCIRF organisation ਹੈਗੀ ਹੈ, United States Commission on International Religious Freedom, ਯਾਨੀ ਕਿ USCIRF ਉਹਨੂੰ ਸ਼ਾਰਟ ਦੇ ਵਿੱਚ ਅਸੀਂ ਕਹਿ ਸਕਦੇ ਹੈਗੇ ਆ। ਉਹ ਜਿਹੜੀ ਆਰਗੇਨਾਈਜੇਸ਼ਨ ਹੈਗੀ ਆ, ਉਹਨੇ ਕਿਹਾ ਹੈਗਾ, ਪਹਿਲੇ ਤਾਂ ਉਹ ਬਾਰ-ਬਾਰ ਇੰਡੀਆ ਦੇ ਬਾਰੇ ਉਹ ਦੱਸਦੀ ਰਹਿੰਦੀ ਹੈਗੀ ਹੈ ਕਿ ਵੀ ਇਹ ਇੱਥੇ Religious Freedom ਦੇ ਉੱਤੇ ਕਿਸ ਤਰ੍ਹਾਂ ਅਟੈਕ ਮੋਦੀ ਗਵਰਨਮੈਂਟ ਕਰ ਰਹੀ ਹੈਗੀ ਹੈ। ਪਰ ਇਸ ਵਾਰੀ ਉਹਨੇ ਇਹਨਾਂ ਦੋਨਾਂ ਦਾ, ਨਿੱਜਰ ਦਾ ਔਰ ਗੁਰਪਤਵੰਤ ਸਿੰਘ ਪੰਨੂ ਦਾ ਨਾਮ ਆਪਣੀ ਐਨੂਅਲ ਰਿਪੋਰਟ ਜਿਹੜੀ 2 ਦਿਨ ਪਹਿਲੇ ਰਿਲੀਜ਼ ਕੀਤੀ ਹੈ, ਉਹਦੇ ਵਿੱਚ ਲਿਖਿਆ ਹੈਗਾ ਇਹਨਾਂ ਦੋਨਾਂ ਦਾ ਨਾਮ, ਕਿ ਇਸ ਕਰਕੇ ਜਿਹੜੀ ਇੰਡੀਅਨ ਗਵਰਨਮੈਂਟ ਹੈਗੀ ਹੈ, ਉਹਦੇ ਉੱਤੇ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ, ਉਹਦੇ ਤੇ ਪੈਨਲਟੀਜ਼, ਉਹਦੇ ਤੇ ਸੈਂਕਸ਼ਨਸ ਲੱਗਣੀਆਂ ਚਾਹੀਦੀਆਂ ਹੈਗੀਆਂ। ਇਹ ਉਹਨੇ 2 ਦਿਨ ਪਹਿਲੇ USCIRF ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਹੈਗਾ। ਔਰ ਉਹਦੇ ਵਿੱਚ ਉਹਨੇ ਕਿਹਾ ਹੈਗਾ ਕਿ ਜਿਹੜੀ ਇੰਡੀਅਨ ਗਵਰਨਮੈਂਟ ਦੇ ਕ੍ਰਾਈਮਸ ਹੈਗੇ ਆ ਟੁਵਰਡਸ ਟਰਾਂਸਨੈਸ਼ਨਲ ਰਿਪਰੈਸ਼ਨ, ਇਹ ਵੱਧਦੇ ਜਾ ਰਹੇ ਹੈਗੇ। ਯਾਨੀ ਕਿ ਇਹ ਇੰਡੀਅਨ ਗਵਰਨਮੈਂਟ ਦੂਸਰੇ ਦੇਸ਼ਾਂ ਦੇ ਵਿੱਚ ਜਿਹੜੇ ਲੋਕੀ ਰਹਿੰਦੇ ਹੈ ਔਰ ਇਹਨੂੰ ਇੰਡੀਅਨ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰਦੇ ਹੈਗੇ ਹੈ ਜਾਂ ਆਪਣੇ ਹੱਕ ਦੀ ਆਵਾਜ਼ ਚੁੱਕਦੇ ਹੈਗੇ ਹੈ, ਉਹਨਾਂ ਦੇ ਉੱਤੇ ਇੰਡੀਅਨ ਗਵਰਨਮੈਂਟ ਦੇ ਜਿਹੜੇ ਹਮਲੇ ਹੈਗੇ ਆ, ਉਹ ਵੱਧਦੇ ਜਾ ਰਹੇ ਹੈਗੇ। ਇਹ ਉਹਨੇ USCIRF report ਨੇ ਆਪਣੇ ਉਹਦੇ ਵਿੱਚ ਐਨੂਅਲ ਰਿਪੋਰਟ ਦੇ ਵਿੱਚ ਕਿਹਾ ਹੈਗਾ, ਜਿਹੜੀ 2 ਦਿਨ ਪਹਿਲੇ ਉਹਨਾਂ ਨੇ ਕੱਢੀ ਹੈ। ਉਹਦੇ ਲਿੰਕਸ ਵਗੈਰਾ ਮੈਂ ਥੱਲੇ ਛੱਡਾਂਗਾ ਇਹਦੇ ਔਰ ਇਹਦੇ ਵੀਡੀਓ ਦੇ ਥੱਲੇ ਛੱਡਾਂਗਾ ਲਿੰਕਸ। ਤਾਂ ਇਸ ਕੇਸ ਦੇ ਵਿੱਚ ਜਿਹੜੀ USCIRF ਹੈਗੀ ਹੈ, ਪਹਿਲੇ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕੀ ਹੈ USCIRF, ਜਿਹੜਾ United States Commission on International Religious Freedom ਜਿਹੜੀ ਹੈਗੀ ਹੈ, USCIRF organisation, ਇਹਨੂੰ ਉੱਥੇ ਦੀ ਕਾਂਗਰਸ ਨੇ ਸੈਟਅਪ ਕੀਤਾ ਹੈਗਾ। ਕਾਂਗਰਸ ਕੀ ਹੈ? ਕਈ ਲੋਕੀ ਕਨਫਿਊਜ਼ ਹੋਣਗੇ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਕਿ ਕਾਂਗਰਸ ਜਿਸ ਤਰ੍ਹਾਂ ਪਾਰਟੀ ਹੈਗੀ ਹੈ। ਪਾਰਟੀ ਨਹੀਂ ਹੈ। US ਦੇ ਵਿੱਚ ਕਾਂਗਰਸ ਦਾ ਮਤਲਬ ਹੈ ਪਾਰਲੀਮੈਂਟ। US ਦੇ ਵਿੱਚ ਜਿਹੜੀ ਕਾਂਗਰਸ ਹੈਗੀ ਹੈ, ਉਹ ਦੋ ਹਾਊਸਿਸ ਨੂੰ ਮਿਲਾ ਕੇ ਬਣੀ ਹੁੰਦੀ ਹੈ। ਇੱਕ ਹੁੰਦਾ ਹੈ ਹਾਊਸ ਆਫ ਰਿਪਰੈਜ਼ੈਂਟੇਟਿਵ ਔਰ ਦੂਸਰਾ ਹੁੰਦਾ ਹੈ ਸੈਨੇਟ। ਜਿਸ ਤਰ੍ਹਾਂ ਇੱਥੇ ਲੋਕ ਸਭਾ ਔਰ ਰਾਜ ਸਭਾ, ਉੱਥੇ ਉਸ ਤਰ੍ਹਾਂ ਹੀ House of Representatives and Senate ਹੈ। ਯਾਨੀ ਕਿ ਉੱਥੇ ਦੀ ਜਿਹੜੀ ਪਾਰਲੀਮੈਂਟ ਹੈ, ਉਹਨੇ USCIRF ਨੂੰ ਐਸਟੈਬਲਿਸ਼ ਕੀਤਾ ਹੋਇਆ। ਉਹਦਾ ਕੰਮ ਕੀ ਹੈਗਾ ਕਿ ਕਿਸੇ ਵੀ ਕੰਟਰੀ ਦੇ ਵਿੱਚ ਬਾਹਰ ਜਿੱਥੇ Religious Freedom ਦੇ ਉੱਤੇ ਅਟੈਕਸ ਹੁੰਦੇ ਆ, ਕਿ ਲੋਕਾਂ ਨੂੰ ਆਪਣਾ ਰਿਲੀਜੀਅਸ ਹੱਕ ਨਹੀਂ ਦਿੱਤਾ ਜਾਂਦਾ, ਉਹਦੇ ਬਾਰੇ ਉਹ US president ਨੂੰ, US Congress ਨੂੰ ਔਰ US secretary of state, ਉਹਨਾਂ ਨੂੰ ਉਹ ਰਿਕਮੈਂਡ ਕਰਦੀ ਹੈਗੀ ਹੈ ਕਿ ਇਹਨਾਂ ਕੰਟਰੀਜ਼ ਦੇ ਉੱਤੇ ਇਹ ਵਾਲੀ ਇਹ ਵਾਲੀ ਸਜ਼ਾ ਹੋਣੀ ਚਾਹੀਦੀ ਹੈਗੀ ਹੈ। ਤਾਂ ਉਹਦੇ ਵਿੱਚ ਸਜ਼ਾ ਕੀ ਹੈਗੀ ਹੈ? CPC, ਉਹਨੂੰ ਕਹਿੰਦੇ CPC, country of particular concern, ਯਾਨੀ ਕਿ ਇਸ ਕੰਟਰੀ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇਹ ਉਹਨਾਂ ਨੇ ਇੰਡੀਆ ਵਾਸਤੇ ਕਿਹਾ ਹੈਗਾ ਆਪਣੀ ਰਿਪੋਰਟ ਦੇ ਵਿੱਚ ਕਿ India should be designated as country of particular concern, ਜਿੱਥੇ ਲੋਕਾਂ ਦੇ ਜਿਹੜੇ ਰਿਲੀਜੀਅਸ ਅਧਿਕਾਰ ਹੈਗੇ ਆ, ਯਾਨੀ ਕਿ ਧਾਰਮਿਕ ਅਧਿਕਾਰ ਹੈਗੇ, ਉਹਨਾਂ ਦੀ ਰੱਖਿਆ ਨਹੀਂ ਹੋ ਰਹੀ ਹੈਗੀ, ਉਹਨਾਂ ਨੂੰ ਬਚਾਇਆ ਨਹੀਂ ਜਾ ਰਿਹਾ ਹੈਗਾ। ਤਾਂ ਇਹ ਕੰਟਰੀ ਆਫ ਪਾਰਟਿਕੂਲਰ ਕੰਸਰਨ ਜਿਹੜਾ ਹੈਗਾ, ਜੇਕਰ ਇਹ ਲੱਗ ਜਾਂਦਾ ਹੈਗਾ, ਤਾਂ ਜਿਹੜੇ ਇੰਡੀਆ ਦੇ ਇੱਥੇ ਅਫੀਸ਼ੀਅਲਸ ਹੈਗੇ ਆ, ਮਿਨਿਸਟਰਸ ਹੈਗੇ ਆ ਜਾਂ ਹੋਰ ਅਫੀਸ਼ੀਅਲਸ, ਬਿਊਰੋਕਰੈਟਸ ਹੈਗੇ ਆ, ਉਹਨਾਂ ਦੀਆਂ ਐਸੈਟਸ ਫਰੀਜ਼ ਹੋ ਜਾਂਦੀ ਹੈ, ਯਾਨੀ ਕਿ ਉਹਨਾਂ ਦੇ ਜਿਹੜਾ ਪ੍ਰਾਪਰਟੀ ਹੁੰਦੀ ਉਹਦੇ ਤੇ ਕਬਜ਼ਾ ਕਰ ਲੈਂਦੇ ਹੈਗੇ ਆ ਔਰ ਨਾਲ ਹੀ ਉਹਨਾਂ ਨੂੰ ਅਮਰੀਕਾ ਦੇ ਵਿੱਚ ਜਾਣ ਤੋਂ ਮਨਾ ਕਰ ਦਿੱਤਾ ਜਾਏਗਾ, ਉਹਦੇ ਤੇ ਵੀਜ਼ਾ ਰਿਸਟ੍ਰਿਕਸ਼ਨਸ ਲੱਗ ਜਾਣਗੀਆਂ। ਇਹ ਉਹਨੇ ਆਪਣੀ ਰਿਪੋਰਟ ਦੇ ਵਿੱਚ USCIRF ਨੇ ਇਹਨਾਂ ਦੋਨਾਂ ਦਾ ਐਗਜ਼ਾਮਪਲ ਪਾ ਕੇ ਕਿਹਾ ਹੈਗਾ, ਨਿੱਜਰ ਦਾ ਔਰ ਪੰਨੂ ਦਾ। ਔਰ ਉਹਨੇ ਨਾਲ ਇਹ ਕਿਹਾ ਹੈਗਾ, ਜਿਹੜਾ USCIRF ਦੀ ਰਿਪੋਰਟ ਹੈ ਕਿ ਇੱਥੇ ਕੋਈ ਵੀ ਜਿਹੜੇ ਮਿਨੋਰਿਟੀ ਰਿਲੀਜਨਸ ਹੈਗੇ ਹੈ, ਉਹਨਾਂ ਦੇ ਉੱਤੇ ਹਰ ਤਰ੍ਹਾਂ ਦੇ ਜੁਰਮ ਹੋ ਰਹੇ ਹੈਗੇ। ਉਹਨਾਂ ਦੇ ਵਿੱਚ ਮੁਸਲਿਮਸ ਹੈਗੇ ਹੈ, ਕ੍ਰਿਸਚੀਅਨਸ ਹੈਗੇ ਹੈ ਔਰ ਜੂਸ ਹੈਗੇ ਹੈ ਜਾਂ ਹੋਰ ਜਿਹੜੀਆਂ Sikhs ਤਾਂ ਹੈ ਹੀ ਹੈ, ਉਹਨਾਂ ਦੇ ਉੱਤੇ ਹਰ ਤਰ੍ਹਾਂ ਦੇ ਜੁਰਮ ਇੰਡੀਅਨ ਗਵਰਨਮੈਂਟ ਕਰਦੀ ਹੈਗੀ ਹੈ। ਇਹ ਉਹਨੇ ਆਪਣੀ ਰਿਪੋਰਟ ਦੇ ਕਾਫੀ ਐਗਜ਼ਾਮਪਲਸ ਦੇ ਕੇ ਉਹਨਾਂ ਨੇ ਲਿਖਿਆ ਹੈਗਾ ਔਰ ਮੈਂ ਉਹਦੇ ਲਿੰਕਸ ਇਹਦੇ ਥੱਲੇ ਛੱਡਾਂਗਾ। ਉਹਦੇ ਉੱਤੇ ਮੈਂ ਅੱਜ ਕਿਉਂਕਿ ਇੱਕ ਆਰਟੀਕਲ ਲਿਖਿਆ ਹੈਗਾ ਆਪਣੀ ਨਿਊਜ਼ ਸਾਈਟ ਦੇ ਉੱਤੇ, ramanmedianetwork.com ਦੇ ਉੱਤੇ। ਹੁਣ ਇਹ ਜਿਹੜਾ ਕੇਸ ਹੈਗਾ USCIRF ਵਾਲਾ, ਇਹ ਹੁਣ ਉੱਥੇ ਅਮਰੀਕਾ ਦੇ ਵਿੱਚ ਪਹਿਲੇ Canada Justin Trudeau ਨੇ ਬਹੁਤ ਜ਼ਿਆਦਾ ਇਹਨੂੰ ਇਹਦੇ ਅਗੇਂਸਟ ਬੋਲਿਆ ਹੈਗਾ ਇੰਡੀਅਨ ਗਵਰਨਮੈਂਟ ਦੇ ਕਿ ਇੱਥੇ ਬਹੁਤ ਜ਼ਿਆਦਾ ਇੱਥੇ Religious Freedom ਵਾਇਲੇਸ਼ਨਸ ਹੋ ਰਹੀਆਂ ਹੈਗੀਆਂ। ਔਰ ਹੁਣ USCIRF ਨੇ ਕਿਹਾ, ਔਰ ਕਰੀਬ ਹਫਤਾ 10 ਦਿਨ ਪਹਿਲੇ ਇੱਕ ਇਸ ਤਰ੍ਹਾਂ ਹੀ ਉੱਥੇ ਕਾਂਗਰਸਮੈਨ ਹੈਗਾ, ਯਾਨੀ ਕਿ ਜਿਸ ਤਰ੍ਹਾਂ ਪਾਰਲੀਮੈਂਟ ਹੈ ਉੱਥੇ ਕਾਂਗਰਸਮੈਨ MP ਹੁੰਦੇ ਆ, ਉੱਥੇ ਉਹਨਾਂ ਨੂੰ ਕਾਂਗਰਸਮੈਨ ਕਹਿੰਦੇ ਆ। ਉਹਦਾ ਨਾਮ ਹੈ ਐਡਮ ਸ਼ਿਫ। ਉਹਨੇ ਵੀ ਇੱਕ ਨਵਾਂ ਕਾਨੂੰਨ ਪਾਇਆ ਹੈਗਾ, ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਰਿਪੋਰਟਿੰਗ ਐਕਟ ਕਹਿੰਦੇ ਆ। ਇਹ ਟਰਾਂਸਨੈਸ਼ਨਲ ਰਿਪਰੈਸ਼ਨ ਮੈਂ ਤੁਹਾਨੂੰ ਸਮਝਾਇਆ ਹੁਣੇ ਕਿ ਇੱਕ ਗਵਰਨਮੈਂਟ ਜਿਸ ਵੇਲੇ ਦੂਸਰੇ ਕੰਟਰੀ ਦੇ ਵਿੱਚ ਜਾ ਕੇ ਆਪਣੇ ਹੀ ਲੋਕਾਂ ਦੇ ਉੱਤੇ ਜਿਹੜੇ ਉਹਨੂੰ ਕ੍ਰਿਟਿਸਾਈਜ਼ ਕਰਦੇ, ਉਹਦੇ ਉੱਤੇ ਹਮਲੇ ਕਰਵਾਉਂਦੀ ਹੈਗੀ ਆ, ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਹਿੰਦੇ। ਟਰਾਂਸਨੈਸ਼ਨਲ ਮੀਨ ਦੂਸਰੇ ਦੇਸ਼ ਦੇ ਵਿੱਚ, ਰਿਪਰੈਸ਼ਨ ਮੀਨ ਜੁਰਮ। ਤਾਂ ਇਹ ਉਹਨੇ ਇੱਕ ਨਵਾਂ ਕਾਨੂੰਨ ਬਣਾਇਆ ਹੈਗਾ, ਐਡਮ ਸ਼ਿਫ ਨੇ ਇੰਟਰੋਡਿਊਸ ਕੀਤਾ ਹੈਗਾ, ਜਿਹਦਾ ਨਾਮ ਹੈਗਾ ਟਰਾਂਸਨੈਸ਼ਨਲ ਰਿਪਰੈਸ਼ਨ ਰਿਪੋਰਟਿੰਗ ਐਕਟ। ਤੇ ਉਹਦੇ ਅੰਡਰ ਵੀ ਜਿਹੜੀਆਂ ਗਵਰਨਮੈਂਟਸ ਹੈ ਟਰਾਂਸਨੈਸ਼ਨਲ ਰਿਪਰੈਸ਼ਨ ਆਪਣੇ ਲੋਕਾਂ ਤੇ ਕਰਨਗੀਆਂ, ਯਾਨੀ ਕਿ US ਦੇ ਲੋਕਾਂ ਤੇ ਕਰਨਗੀਆਂ ਜਿਹੜੇ US citizen ਹੈ, ਜਿਸ ਤਰ੍ਹਾਂ ਪੰਨੂ ਹੈ, ਉਹਦੇ ਕੋਲ US ਔਰ ਕੈਨੇਡੀਅਨ ਸਿਟੀਜ਼ਨਸ਼ਿਪ ਹੈ, ਤਾਂ ਉਹਨੂੰ ਪੰਨੂ ਨੂੰ ਆਪਣਾ ਬੰਦਾ ਮੰਨਦੇ ਆ। ਐਸੀ ਤਰ੍ਹਾਂ ਨਿੱਜਰ ਨੂੰ Canada ਆਪਣਾ ਬੰਦਾ, ਆਪਣਾ ਸਿਟੀਜ਼ਨ ਮੰਨਦੀ ਸੀ। ਤਾਂ ਇਹਦੇ ਉੱਤੇ ਉਹਨਾਂ ਨੂੰ ਜਿਹੜੀਆਂ ਗਵਰਨਮੈਂਟਸ ਉਹਨਾਂ ਦੇ ਸਿਟੀਜ਼ਨਸ ਦੇ ਉੱਤੇ ਹਮਲਾ ਕਰਨਗੀਆਂ, ਉਹਨਾਂ ਨੂੰ ਸਜ਼ਾ ਹੋਏਗੀ। ਤੇ ਇਹ ਉਹਨੇ ਐਡਮ ਸ਼ਿਫ ਨੇ ਉਹ ਕੱਢਿਆ ਹੈਗਾ ਕਾਨੂੰਨ ਨਵਾਂ, ਟਰਾਂਸਨੈਸ਼ਨਲ ਰਿਪਰੈਸ਼ਨ ਰਿਪੋਰਟਿੰਗ ਐਕਟ 2024, ਇਹ ਉਹਨੇ ਕੱਢਿਆ। ਉਹਦਾ ਵੀ ਮੈਂ ਲਿੰਕ ਥੱਲੇ ਛੱਡਾਂਗਾ। ਉਹਦੇ ਉੱਤੇ ਮੈਂ ਵੀਡੀਓ ਵੀ ਬਣਾਈ ਹੈਗੀ ਇੱਕ ਦੋ ਦਿਨ, ਥੋੜ੍ਹੇ ਦਿਨ ਪਹਿਲੇ, ਹਫਤਾ ਕੁ ਪਹਿਲੇ। ਉਹਦੇ ਵੀ ਵੀਡੀਓਜ਼ ਦੇ ਲਿੰਕ ਵੀ ਥੱਲੇ ਛੱਡਾਂਗਾ। ਉਹ ਪੰਜਾਬੀ ਦੇ ਵਿੱਚ ਹੈ, ਤੁਸੀਂ ਉਹਨੂੰ ਆਰਾਮ ਨਾਲ ਸਮਝ ਸਕਦੇ ਹੈਗੇ ਹੋ। ਔਰ ਨਾਲ ਹੀ ਪੰਨੂ ਨੇ ਉੱਥੇ ਇੱਕ ਨਿਊਯਾਰਕ ਡਿਸਟ੍ਰਿਕਟ ਕੋਰਟ ਹੈਗਾ, ਉੱਥੇ ਇੱਕ ਲੀਗਲ ਕੇਸ ਫਾਈਲ ਕੀਤਾ ਇੰਡੀਅਨ ਗਵਰਨਮੈਂਟ ਦੇ ਖਿਲਾਫ। ਉਹਦੇ ਵਿੱਚ ਵੀ ਉਹਨੂੰ ਇਹ ਕੀਤਾ ਸੀ ਮੇਰੇ ਖਿਆਲ ਸੈਪਟੈਂਬਰ 19-20 ਦੇ ਕਰੀਬ ਪਿਛਲੇ ਮਹੀਨੇ। ਉਹਦੇ ਵਿੱਚ ਵੀ ਉੱਥੇ ਦੇ ਜਿਹੜਾ US court ਆ, ਉਹਨੇ ਮੋਦੀ ਗਵਰਨਮੈਂਟ ਨੂੰ ਸਮਨਸ ਭੇਜੇ ਹੈਗੇ ਆ ਔਰ 21 ਦਿਨ ਦਾ ਟਾਈਮ ਦਿੱਤਾ ਹੈਗਾ ਇਹਦਾ ਜਵਾਬ ਦੇਣ ਵਾਸਤੇ। ਹਾਲੇ ਮੇਰੇ ਖਿਆਲ ਉਹਦੇ 21 ਦਿਨ ਸ਼ਾਇਦ ਨਹੀਂ ਹੋਏ ਹੈਗੇ, ਤਾਂ ਉਹਦਾ ਜਿਸ ਵੇਲੇ ਅੱਗੇ ਹੋਏਗਾ ਮੈਂ ਤੁਹਾਨੂੰ ਦੱਸਾਂਗਾ। ਪਰ ਇਹਨੂੰ ਜਿਹੜਾ ਹੈਗਾ ਇਹ ਤੁਹਾਨੂੰ ਦੱਸ ਰਿਹਾ ਹੈਗਾ ਕਿ ਇਹ ਕਿੰਨਾ ਟਰਾਂਸਨੈਸ਼ਨਲ ਰਿਪਰੈਸ਼ਨ ਹੋ ਰਿਹਾ ਹੈਗਾ, ਜਿਹੜੇ ਲੋਕੀ ਬਾਹਰ ਬਹਿ ਕੇ ਇੰਡੀਅਨ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰਦੇ ਹੈਗੇ ਆ ਜਾਂ ਆਪਣੇ ਹੱਕ ਮੰਗਦੇ ਹੈਗੇ। ਤਾਂ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਹੈਗਾ, ਹੋ ਸਕਦਾ ਕਿ ਜਿਹੜੀ ਅਮਰੀਕਨ ਗਵਰਨਮੈਂਟ ਹੈ, ਉਹ USCIRF ਦੀ ਜਿਹੜੀ ਰਿਕਮੈਂਡੇਸ਼ਨ ਹੈਗੀ ਹੈ ਕਿ ਇਹਦੇ ਉੱਤੇ CPC ਦਾ ਉਹ ਲੇਬਲ ਲਗਾਇਆ ਜਾਏ, ਕੰਟਰੀ ਆਫ ਪਾਰਟਿਕੂਲਰ ਕੰਸਰਨ ਦਾ, ਤਾਂ ਕਿ ਇੰਡੀਅਨ ਗਵਰਨਮੈਂਟ ਨੂੰ ਸਜ਼ਾ ਹੋਏ, ਹੋ ਸਕਦਾ ਹੈ ਅਮਰੀਕਨ ਗਵਰਨਮੈਂਟ ਉਹ ਨਾ ਮੰਨੇ, ਕਿਉਂਕਿ ਜਿਹੜਾ ਇੰਡੀਅਨ ਗਵਰਨਮੈਂਟ ਹੈਗੀ ਹੈ, ਇਹ US ਦੇ ਕੋਲੋਂ ਕਾਫੀ ਉਹ ਡਿਫੈਂਸ ਇਕਵਿਪਮੈਂਟ, ਖਾਸ ਕਰਕੇ defence equipment billions of dollars ਦੀ ਖਰੀਦਦੀ ਹੈ, ਜਿਹਦੀ ਇੰਡੀਆ ਦੇ ਵਿੱਚ ਜ਼ਰੂਰਤ ਨਹੀਂ ਹੈਗੀ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਅਮਰੀਕਨ ਗਵਰਨਮੈਂਟ ਆ, ਉਹ ਆਬਸੋਲੀਟ ਇਕਵਿਪਮੈਂਟ ਦਿੰਦੀ ਹੈਗੀ ਇੱਥੇ, ਕਿਉਂਕਿ ਉਹ ਐਕਚੁਅਲੀ ਜਿਹੜੀ ਹੈਗੀ ਹੈ, this is a kind of bribe from the Indian government to the American government, ਤਾਂ ਕਿ ਮੋਦੀ ਗਵਰਨਮੈਂਟ ਦੇ ਉੱਤੇ ਕੋਈ ਐਕਸ਼ਨ ਨਾ ਲੈਣ। ਤਾਂ ਜਿਹੜਾ USCIRF ਨੇ ਰਿਕਮੈਂਡ ਕੀਤਾ ਹੈਗਾ ਕਿ ਇੱਥੇ CPC ਦਾ ਲੇਬਲ ਲਗਾਇਆ ਜਾਏ ਇੰਡੀਆ ਤੇ, ਹੋ ਸਕਦਾ US government ਨਾ ਮੰਨੇ, ਪਰ ਉਹਦੇ ਹੋਰ ਬੜੇ ਨੁਕਸਾਨ ਹੁੰਦੇ ਹੈਗੇ ਆ ਕਿ ਜਿਸ ਵੇਲੇ ਇਹਨੂੰ country of particular concern USCIRF ਨੇ ਕਹਿ ਦਿੱਤਾ ਹੈ, this means extreme human rights violations are taking place in India। ਜਿਹੜੀ ਮਨੁੱਖੀ ਅਧਿਕਾਰਾਂ ਦੇ ਵਾਇਲੇਸ਼ਨ ਹੋ ਰਹੀ ਹੈਗੀ ਹੈ ਇੰਡੀਆ ਦੇ ਵਿੱਚ, ਇਹਦਾ ਮਤਲਬ ਉਹ ਹੈਗਾ। ਉਹ ਜਿਸ ਵੇਲੇ ਇੱਕ ਇੰਟਰਨੈਸ਼ਨਲ ਏਜੰਸੀ ਕਹਿੰਦੀ ਹੈ, ਤਾਂ ਉਸ ਕੰਟਰੀ ਦੇ ਵਿੱਚ ਲੋਕੀ ਇਨਵੈਸਟ ਕਰਨਾ ਬੰਦ ਕਰ ਦਿੰਦੇ ਆ। ਤਾਂ ਉਹਦੇ ਨਾਲ ਕੀ ਹੁੰਦਾ? ਇਨਵੈਸਟ ਕਰਨਾ ਜਿਸ ਵੇਲੇ ਇੰਡੀਆ ਦੇ ਵਿੱਚ ਬੰਦ ਕਰ ਦੇਣਗੇ ਲੋਕੀ ਇਸ ਟੈਗ ਤੋਂ ਬਾਅਦ, ਇਸ ਲੇਬਲ ਤੋਂ ਬਾਅਦ, ਤਾਂ ਇੱਥੇ ਇੰਡਸਟਰੀਅਲ ਡਿਵੈਲਪਮੈਂਟ ਨਹੀਂ ਹੋਏਗੀ। ਇੰਡਸਟਰੀਅਲ ਡਿਵੈਲਪਮੈਂਟ ਨਹੀਂ ਹੋਏਗੀ ਤਾਂ ਇੱਥੇ ਲੋਕਾਂ ਦੀ ਨੌਕਰੀ ਨਹੀਂ ਲੱਗੇਗੀ ਔਰ ਇੰਡੀਅਨ ਗਵਰਨਮੈਂਟ ਨੂੰ ਆਪਣੀ ਸਰਵਾਈਵਲ ਦੇ ਵਾਸਤੇ ਬਹੁਤ ਜ਼ਿਆਦਾ ਇੰਟਰਨੈਸ਼ਨਲ ਏਜੰਸੀਜ਼ ਤੋਂ ਕਰਜ਼ਾ ਚੁੱਕਣਾ ਪਏਗਾ, ਜਿਹੜਾ ਕਿ ਇਸ ਵੇਲੇ ਇੰਡੀਅਨ ਗਵਰਨਮੈਂਟ ਦੇ ਉੱਤੇ 200 ਲੱਖ ਕਰੋੜ ਤੋਂ ਵੀ ਜ਼ਿਆਦਾ ਦਾ ਕਰਜ਼ਾ ਹੈਗਾ। ਉਹ ਕਿਉਂ? ਕਿਉਂਕਿ ਇੱਥੇ Human Rights ਵਾਇਲੇਸ਼ਨਸ ਬੜੀਆਂ ਹੈਗੀਆਂ ਔਰ ਲੋਕੀ ਇੱਥੇ ਦੇ ਬਾਹਰ ਵਾਲੇ ਇੱਥੇ ਆ ਕੇ ਇਨਵੈਸਟ ਨਹੀਂ ਕਰਨਾ ਚਾਹੁੰਦੇ, ਇਸ ਲਈ ਇੱਥੇ ਇਕਨੋਮਿਕ ਡਿਵੈਲਪਮੈਂਟ ਰੁਕ ਜਾਂਦੀ ਹੈ। ਤੇ ਚਾਹੇ ਮੈਂ ਇਹ ਕੀ ਕਹਿ ਰਿਹਾ ਹੈਗਾ ਵਾਂ ਕਿ ਜੇ US government action direct ਕੋਈ ਨਹੀਂ ਵੀ ਲੈਂਦੀ, ਤਾਂ ਇਨਡਾਇਰੈਕਟ ਇਹਦੇ ਬਹੁਤ ਜ਼ਿਆਦਾ ਨੁਕਸਾਨ ਹੈਗੇ ਇੰਡੀਆ ਨੂੰ। ਉਸੇ ਤਰ੍ਹਾਂ ਦੇ ਨਾਲ Punjab ਦੇ ਵਿੱਚ ਜਿਹੜੇ ਰਹਿ ਰਹੇ ਹੈਗੇ ਆ, ਤੁਸੀਂ ਦੇਖਿਆ ਹੋਵੇਗਾ Punjab ਦੇ ਵਿੱਚ ਬਹੁਤ ਜ਼ਿਆਦਾ Human Rights ਵਾਇਲੇਸ਼ਨਸ ਹੋ ਰਹੀਆਂ। ਹਰ ਰੋਜ਼ ਕਿਸੇ ਨਾ ਕਿਸੇ ਨੂੰ ਚੁੱਕ ਕੇ ਫਜ਼ੂਲ ਦੇ ਵਿੱਚ ਘਰੋਂ ਦੀ ਚੁੱਕ ਕੇ ਪੁਲਿਸ ਵਾਲੇ ਜਿਸ ਤਰ੍ਹਾਂ ਉਹ they behave like criminals, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੰਦੇ, ਉਹ ਵੀ Human Rights ਵਾਇਲੇਸ਼ਨ। ਐਸੀ ਲਈ Punjab ਦੇ ਵਿੱਚ ਵੀ ਕੋਈ ਇਨਵੈਸਟਮੈਂਟ ਨਹੀਂ ਹੋ ਰਹੀ ਔਰ ਉੱਥੇ ਅਨਇੰਪਲੋਇਮੈਂਟ ਵੱਧਦੀ ਜਾ ਰਹੀ ਹੈ। ਉਸੇ ਤਰ੍ਹਾਂ Punjab ਦਾ ਕਰਜ਼ਾ ਵੀ ਵੱਧਦਾ ਜਾ ਰਿਹਾ ਹੈਗਾ, ਜਿਹੜਾ ਹੁਣ ਕਰੀਬ ਕਰੀਬ 4 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ। ਜਿਸ ਤਰ੍ਹਾਂ ਇੰਡੀਅਨ ਗਵਰਨਮੈਂਟ ਦੇ ਉੱਤੇ 200 ਲੱਖ ਕਰੋੜ ਤੋਂ ਵੀ ਜ਼ਿਆਦਾ ਕਰਜ਼ਾ ਹੋ ਗਿਆ, Punjab ਗਵਰਨਮੈਂਟ ਦੇ ਉੱਤੇ 4 ਲੱਖ ਕਰੋੜ ਦੇ ਕਰੀਬ ਕਰਜ਼ਾ ਹੋ ਗਿਆ। ਉਹਦੇ ਨਾਲ ਉੱਥੇ ਅਨਇੰਪਲੋਇਮੈਂਟ ਵੱਧ ਰਹੀ ਹੈ, ਇੰਡਸਟਰੀਅਲ ਡਿਵੈਲਪਮੈਂਟ ਨਹੀਂ ਹੋ ਰਹੀ ਔਰ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇਹੀਓ ਦੱਸਣਾ ਸੀ ਕਿ ਇਸ ਕੇਸ ਦੇ ਵਿੱਚ, ਨਿੱਜਰ ਔਰ ਪੰਨੂ ਦੇ ਕੇਸ ਦੇ ਵਿੱਚ ਇਹ ਨਵੀਂ ਡਿਵੈਲਪਮੈਂਟ ਹੋਈ ਹੈ, ਜਿਹੜੀ USCIRF ਨੇ 2 ਦਿਨ ਪਹਿਲੇ ਆਪਣੀ ਰਿਪੋਰਟ ਕੱਢੀ ਹੈਗੀ ਹੈ। ਇਹਦੇ ਨਾਲ ਰਿਲੇਟਡ ਜਿਹੜੇ ਆਰਟੀਕਲ ਲਿੰਕਸ ਹੈਗੇ ਔਰ ਵੀਡੀਓ ਲਿੰਕਸ ਹੈਗੇ, ਮੈਂ ਇਹਦੇ ਵੀਡੀਓ ਦੇ ਥੱਲੇ ਛੱਡ ਦਾਂਗਾ, ਤੁਸੀਂ ਉਹਨਾਂ ਨੂੰ ਅਲੱਗ ਤੋਂ ਦੇਖ ਸਕਦੇ ਹੋ। ਤਾਂ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। Thanks for watching.